ਪੰਜਾਬ ਮੁੱਖ ਮੰਤਰੀ ਨੇ ਕਿਹਾ ਕਿ ਪੰਜਾਬ ਦੇ ਕੋਲ ਕੋਲਾ ਆਪਣਾ ਹੈ, ਜਿਸ ਤੋਂ ਬਾਅਦ ਹੁਣ ਬਿਜਲੀ ਦੀ ਉਤਪਾਦਨ ਵੀ ਵਧੇਗੀ। ਤੁਸੀਂ ਵੀ ਸੁਣੋ ਕੀ ਕੁਝ ਕਿਹਾ ਭਗਵੰਤ ਮਾਨ ਨੇ।
ਪਛਵਾੜਾ ਕੋਲ ਮਾਈਨ ਤੋਂ ਹੁਣ ਕੋ- ਕੋਲੇ ਦੀ ਉਪਲਬਧਤਾ ਕਾਰਨ ਬਿਜਲੀ ਉਤਪਾਦਨ ਦੁੱਗਣੇ ਤੋਂ ਵੀ ਵੱਧ ਹੋ ਜਾਊਗਾ, ਕਿਉਂਕਿ ਕੋਲਾ ਸਾਡੇ ਕੋਲੇ ਆਪਣਾ ਹੈ। ਇੱਕ ਮੈਂ ਗੱਲ ਦੱਸ ਦਿੰਨਾ, ਜਿਹੜਾ ਪਛਵਾੜ ਪਛਵਾੜਾ ਕੋਲ ਮਾਈਨ ਹੈ ਜਿਹੜੀ ਪੰਜਾਬ ਦੀ, ਉਹਦੇ ਚੋਂ ਅਸੀਂ ਸਰਕਾਰੀ ਥਰਮਲ ਪਲਾਂਟ ਨੂੰ ਹੀ ਕੋਲਾ ਦੇ ਸਕਦੇ ਹਾਂ, ਪ੍ਰਾਈਵੇਟ ਨੂੰ ਨਹੀਂ ਦੇ ਸਕਦੇ। ਤਾਂ ਸਾਡੇ ਕੋਲ ਕੋਲਾ ਇੰਨਾ ਸੀ ਕਿ ਸਾਨੂੰ ਕਈ ਵਾਰੀ ਕੋਲ ਮਿਨਿਸਟਰੀ ਨੂੰ ਕਹਿਣਾ ਪੈਂਦਾ ਸੀ ਕਿ ਪੰਦਰਾਂ ਕੁ ਦਿਨ ਸਾਨੂੰ ਰੁਕਣ ਦਿਓ, ਸਾਡੇ ਕੋਲ ਜਗ੍ਹਾ ਨਹੀਂ ਹੈਗੀ ਕੋਲਾ ਰੱਖਣ ਦੀ, ਪੰਦਰਾਂ ਦਿਨਾਂ ਬਾਅਦ ਕੱਢਾਂਗੇ। ਹੁਣ ਜਦੋਂ ਤੀਜਾ ਸਾਡੇ ਕੋਲੇ ਆ ਗਿਆ ਤਾਂ ਹੁਣ ਉੱਥੋਂ ਲਗਾਤਾਰ ਕੋਲਾ ਆਊਗਾ। ਤੇ ਇਹਦਾ ਇਹਨੇ ਸਿਰਫ ਸੱਤ ਰੁਪਏ ਅੱਠ ਪੈਸੇ ਸਾਨੂੰ ਪੈਂਦਾ ਸੀ। ਉਨਾਸੀ ਸੌ ਦੋ ਕਰੋੜ ਰੁਪਏ ਪੇ ਕੀਤੇ, ਸਤਾਰਾਂ ਸੌ ਅਠਾਰਾਂ ਕੀਤੇ ਜਿਹੜੇ ਬਿਜਲੀ ਨਹੀਂ ਬਣਾਈ ਅਸੀਂ। ਤੇ ਪਲਾਂਟ ਦੀ ਕਪੈਸਿਟੀ ਇਕਾਹਠ ਪਰਸੈਂਟ ਸੀ, ਪਰ ਸਿਰਫ ਚੌਂਤੀ ਪਰਸੈਂਟ ਹੀ ਚੱਲਿਆ ਜੀ। ਜਦੋਂ ਖੜੇ ਦੇ ਪੈਸੇ ਮਿਲਦੇ, ਚਲਾਉਣ ਦੀ ਕੀ ਲੋੜ ਹੈ ਜੀ ਫਿਰ? ਅਸੀਂ ਇਹਨੂੰ ਹੁਣ ਕੋਲਾ, ਕਿਉਂਕਿ ਸਾਡੇ ਕੋਲੇ ਆਪਣਾ, ਪਚੱਤਰ ਤੋਂ ਅੱਸੀ ਪਰਸੈਂਟ ਤੇ ਲੈ ਕੇ ਜਾਵਾਂਗੇ ਆਉਣ ਵਾਲੇ ਦਿਨਾਂ 'ਚ ਬਸ। ਤੇ ਇਹਦਾ ਸਭ ਤੋਂ ਜਿਹੜਾ ਮੁੱਖ ਪੁਆਇੰਟ ਹੈ ਕਿ ਇਹਦਾ ਨਾਮ Guru Amardas Thermal Power Limited, Shri Goindwal Sahib.